ਖਬਰ ਨਾਭੇ ਤੋਂ ਸਾਹਮਣੇ ਆ ਰਹੀ, ਜਿੱਥੇ ਇੱਕ ਸੜਕ ਹਾਦਸਾ ਹੋਇਆ, ਪਰ ਉਸ ਹਾਦਸੇ ਦੇ ਜਿੰਨੇ ਵੀ ਜ਼ਖਮੀ ਸੀ ਉਹਨਾਂ ਨੂੰ ਉੱਥੇ ਦੇ ਨਾਭੇ ਦੇ ਵਿਧਾਇਕ ਦੇਵ ਮਾਨ ਨੇ ਹਸਪੀਟਲ ਪਹੁੰਚਾਇਆ। ਦੇਵ ਮਾਨ ਮੌਕੇ ਤੇ ਉਹਨਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਇੱਕ ਅ, ਪੁਲ ਦੇ ਨਜ਼ਦੀਕ ਇੱਕ ਸੜਕ ਹਾਦਸਾ ਹੁੰਦਾ ਨਾਭੇ ਦੇ, ਜਿੱਥੇ ਦੇਵ ਮਾਨ ਲੰਘੇ ਜਾ ਰਹੇ ਸੀ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਹਾਦਸਾ ਹੁੰਦਾ, ਤਾਂ ਉਹ ਆਪਣੀ ਗੱਡੀ ਰੋਕਦੇ ਨੇ ਤੇ ਜ਼ਖਮੀ ਨੂੰ ਆਪਣੀ ਗੱਡੀ ਦੇ ਵਿੱਚ ਹਸਪੀਟਲ ਪਹੁੰਚਾਉਂਦੇ ਨੇ। ਤੇ ਉਹ ਲੋਕਾਂ ਨੂੰ ਵੀ ਅਪੀਲ ਕੀਤੀ ਆ ਦੇਵ ਮਾਨ ਨੇ ਕਿ ਜਿਹੜਾ ਅਜਿਹਾ ਜ਼ਖਮੀ ਹੁੰਦਾ ਉਹਨਾਂ ਨੂੰ ਮੌਕੇ ਤੇ ਵੀਡੀਓ ਨਾ ਬਣਾਇਆ ਕਰੋ, ਉਹਨਾਂ ਨੂੰ ਸਹਾਇਤਾ ਦਿਆ ਕਰੋ।
ਅੱਜ ਨਾਭਾ ਰੋਟੀ ਪੁਲਾਂ ਦੇ ਨੇੜੇ ਹੀ ਬੜਾ ਇੱਕ ਭਿਆਨਕ ਐਕਸੀਡੈਂਟ ਹੋਇਆ। ਇੱਕ ਮਰੂਤੀ ਮਰੂਤੀ ਵਾਲਾ ਓਵਰਟੇਕ ਕਰ ਰਿਹਾ ਸੀਗਾ, ਉਹਦਾ ਨੁਕਸਾਨ ਵੱਧ ਹੋਇਆ। ਦੂਜੇ ਪਾਸੇ ਕੋਈ ਟੈਕਸੀ ਸੀਗੀ ਹਰਿਆਣੇ ਦੀ, ਉਹਦਾ ਅ, ਵੀ ਨੁਕਸਾਨ ਹੋਇਆ ਜੀ। ਸੋ ਆਪਾਂ ਕਾਹਲੀ ਦੇ ਵਿੱਚ ਕਈ ਵਾਰੀ ਇਹ ਗਲਤੀ ਕਰ ਬੈਠਦੇ ਆ, ਸੋ ਮੈਂ ਬੇਨਤੀ ਕਰਦਾ ਕਿ ਇੰਨਾ ਫਾਸਟ ਨਾ ਚੱਲੋ, ਆਰਾਮ ਨਾਲ ਚੱਲੋ। ਔਰ ਇਹਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਜੀ ਦੋਨੇ ਅ, ਗੱਡੀਆਂ ਵਾਲਿਆਂ ਦੇ। ਸੋ ਆਪਾਂ ਨੂੰ ਕਿਤੇ ਨਾ ਕਿਤੇ ਧਿਆਨ ਦੇਣਾ ਚਾਹੀਦਾ। ਰਾਈਟ ਵੇ ਰੋਟੀ ਪੁਲਿਸ ਜਿਹੜੀ ਆ ਨਾਭੇ ਤੋਂ ਪਹੁੰਚ ਗਈ ਆ, ਉਹ ਤਫਤੀਸ਼ ਕਰ ਰਹੀ ਆ ਸਾਰੀ, ਤੇ ਡਰਾਈਵਰ ਦਾ ਵੀ ਹਾਲ ਚਾਲ ਪੁੱਛਿਆ, ਬਾਕੀਆਂ ਨੂੰ ਵੀ ਫਸਟ ਏਡ ਵਾਸਤੇ ਭੇਜਿਆ ਜੀ। ਸੋ ਅੱਗੇ ਤੋਂ ਧਿਆਨ ਕਰੋ, ਕਿਉਂਕਿ ਡਰਾਈਵਿੰਗ ਸੇਫਲੀ ਕਰੋ, ਜ਼ਿੰਦਗੀ ਇੱਕ ਵਾਰ ਹੀ ਮਿਲਣੀ ਹੈ ਜੀ, ਬਾਰ-ਬਾਰ ਨਹੀਂ ਮਿਲਣੀ।
ਤਾਂ ਉੱਥੇ ਦੇਵ ਮਾਨ ਨੇ ਜਿਹੜੇ ਡਰਾਈਵਰ ਨੇ ਜਾਂ ਜਿਹੜੇ ਮੋਟਰਸਾਈਕਲ ਚਲਾਉਂਦੇ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਕੀਮਤ ਜਾਣਿਆ ਕਰੋ। ਜਿਸ ਤਰੀਕੇ ਦੇ ਨਾਲ ਨੌਜਵਾਨ ਬੱਚੇ ਤੇਜ਼ ਰਫ਼ਤਾਰ ਗੱਡੀਆਂ, ਮੋਟਰਸਾਈਕਲ, ਕਾਰਾਂ ਚਲਾਉਂਦੇ ਨੇ, ਉਹ ਨਾ ਚਲਾਇਆ ਕਰਨ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ। ਖਬਰ ਨਾਭੇ ਤੋਂ ਸਾਹਮਣੇ ਆ ਰਹੀ, ਜਿੱਥੇ ਇੱਕ ਸੜਕ ਹਾਦਸਾ ਹੋਇਆ, ਪਰ ਉਸ ਹਾਦਸੇ ਦੇ ਜਿੰਨੇ ਵੀ ਜ਼ਖਮੀ ਸੀ ਉਹਨਾਂ ਨੂੰ ਉੱਥੇ ਦੇ ਨਾਭੇ ਦੇ ਵਿਧਾਇਕ ਦੇਵ ਮਾਨ ਨੇ ਹਸਪੀਟਲ ਪਹੁੰਚਾਇਆ। ਦੇਵ ਮਾਨ ਮੌਕੇ ਤੇ ਉਹਨਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਇੱਕ ਅ, ਪੁਲ ਦੇ ਨਜ਼ਦੀਕ ਇੱਕ ਸੜਕ ਹਾਦਸਾ ਹੁੰਦਾ ਨਾਭੇ ਦੇ, ਜਿੱਥੇ ਦੇਵ ਮਾਨ ਲੰਘੇ ਜਾ ਰਹੇ ਸੀ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਹਾਦਸਾ ਹੁੰਦਾ, ਤਾਂ ਉਹ ਆਪਣੀ ਗੱਡੀ ਰੋਕਦੇ ਨੇ ਤੇ ਜ਼ਖਮੀ ਨੂੰ ਆਪਣੀ ਗੱਡੀ ਦੇ ਵਿੱਚ ਹਸਪੀਟਲ ਪਹੁੰਚਾਉਂਦੇ ਨੇ। ਤੇ ਉਹ ਲੋਕਾਂ ਨੂੰ ਵੀ ਅਪੀਲ ਕੀਤੀ ਆ ਦੇਵ ਮਾਨ ਨੇ ਕਿ ਜਿਹੜਾ ਅਜਿਹਾ ਜ਼ਖਮੀ ਹੁੰਦਾ ਉਹਨਾਂ ਨੂੰ ਮੌਕੇ ਤੇ ਵੀਡੀਓ ਨਾ ਬਣਾਇਆ ਕਰੋ, ਉਹਨਾਂ ਨੂੰ ਸਹਾਇਤਾ ਦਿਆ ਕਰੋ।
ਅੱਜ ਨਾਭਾ ਰੋਟੀ ਪੁਲਾਂ ਦੇ ਨੇੜੇ ਹੀ ਬੜਾ ਇੱਕ ਭਿਆਨਕ ਐਕਸੀਡੈਂਟ ਹੋਇਆ। ਇੱਕ ਮਰੂਤੀ ਮਰੂਤੀ ਵਾਲਾ ਓਵਰਟੇਕ ਕਰ ਰਿਹਾ ਸੀਗਾ, ਉਹਦਾ ਨੁਕਸਾਨ ਵੱਧ ਹੋਇਆ। ਦੂਜੇ ਪਾਸੇ ਕੋਈ ਟੈਕਸੀ ਸੀਗੀ ਹਰਿਆਣੇ ਦੀ, ਉਹਦਾ ਅ, ਵੀ ਨੁਕਸਾਨ ਹੋਇਆ ਜੀ। ਸੋ ਆਪਾਂ ਕਾਹਲੀ ਦੇ ਵਿੱਚ ਕਈ ਵਾਰੀ ਇਹ ਗਲਤੀ ਕਰ ਬੈਠਦੇ ਆ, ਸੋ ਮੈਂ ਬੇਨਤੀ ਕਰਦਾ ਕਿ ਇੰਨਾ ਫਾਸਟ ਨਾ ਚੱਲੋ, ਆਰਾਮ ਨਾਲ ਚੱਲੋ। ਔਰ ਇਹਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਜੀ ਦੋਨੇ ਅ, ਗੱਡੀਆਂ ਵਾਲਿਆਂ ਦੇ। ਸੋ ਆਪਾਂ ਨੂੰ ਕਿਤੇ ਨਾ ਕਿਤੇ ਧਿਆਨ ਦੇਣਾ ਚਾਹੀਦਾ। ਰਾਈਟ ਵੇ ਰੋਟੀ ਪੁਲਿਸ ਜਿਹੜੀ ਆ ਨਾਭੇ ਤੋਂ ਪਹੁੰਚ ਗਈ ਆ, ਉਹ ਤਫਤੀਸ਼ ਕਰ ਰਹੀ ਆ ਸਾਰੀ, ਤੇ ਡਰਾਈਵਰ ਦਾ ਵੀ ਹਾਲ ਚਾਲ ਪੁੱਛਿਆ, ਬਾਕੀਆਂ ਨੂੰ ਵੀ ਫਸਟ ਏਡ ਵਾਸਤੇ ਭੇਜਿਆ ਜੀ। ਸੋ ਅੱਗੇ ਤੋਂ ਧਿਆਨ ਕਰੋ, ਕਿਉਂਕਿ ਡਰਾਈਵਿੰਗ ਸੇਫਲੀ ਕਰੋ, ਜ਼ਿੰਦਗੀ ਇੱਕ ਵਾਰ ਹੀ ਮਿਲਣੀ ਹੈ ਜੀ, ਬਾਰ-ਬਾਰ ਨਹੀਂ ਮਿਲਣੀ।
ਤਾਂ ਉੱਥੇ ਦੇਵ ਮਾਨ ਨੇ ਜਿਹੜੇ ਡਰਾਈਵਰ ਨੇ ਜਾਂ ਜਿਹੜੇ ਮੋਟਰਸਾਈਕਲ ਚਲਾਉਂਦੇ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਕੀਮਤ ਜਾਣਿਆ ਕਰੋ। ਜਿਸ ਤਰੀਕੇ ਦੇ ਨਾਲ ਨੌਜਵਾਨ ਬੱਚੇ ਤੇਜ਼ ਰਫ਼ਤਾਰ ਗੱਡੀਆਂ, ਮੋਟਰਸਾਈਕਲ, ਕਾਰਾਂ ਚਲਾਉਂਦੇ ਨੇ, ਉਹ ਨਾ ਚਲਾਇਆ ਕਰਨ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ।